ਉਹ ਕੀ ਪਤਾ ਉਹਨੇ ਆਪਣੀ ਸਾਰੀ ਕਹਾਣੀ ਆਪ ਹੀ ਲਿਖੀ ਹੋਏ, ਜਿਹੜੀ ਤੈਨੂੰ ਸੁਣਾਈ ਜਾਣ ਡਈ ਆ ਤੇ ਤੂੰ ਅੱਗੋਂ ਸਾਨੂੰ ਸੁਣਾਈ ਜਾਣ ਡਿਆ।
ਨਹੀਂ, ਤੈਨੂੰ ਨਹੀਂ ਪਤਾ, ਜੇ ਇਹਨੂੰ ਉੱਥੇ ਪਿਛਲੇ ਜਨਮ ਦੀ ਕੋਈ ਗੱਲ ਯਾਦ ਆ ਗਈ ਤੇ ਫੇਰ ਗੱਲ ਉੱਥੇ ਫੈਲ ਜੂਗੀ ਤੇ ਫੇਰ ਕੀ ਕਰਾਂਗੇ?
ਯਾਰ ਜੇ ਤੁਹਾਨੂੰ ਇੰਨਾ ਚੇਤਾ ਆ ਗਿਆ ਵਾ ਤੇ ਫਿਰ ਤੇ ਤੈਨੂੰ ਇਹ ਵੀ ਪਤਾ ਲੱਗ ਗਿਆ ਹੋਣਾ ਕਿ ਤੇਰੇ ਤਾਏ ਤਾਈ ਦਾ ਘਰ ਕਿੱਥੇ ਆ।
ਮੰਮੀ ਨੇ ਕਿਹੜੀ ਕੋਈ ਜ਼ਰੂਰੀ ਗੱਲ ਕਰਨੀ ਸੀ? ਮੈਂ ਵੀ ਤੇਰੀ ਭੈਣ ਆ, ਜੇ ਮੈਨੂੰ ਕੋਈ ਗੱਲ ਦਾ ਪਤਾ ਹੋਊਗਾ ਤੇ ਮੈਂ ਤੈਨੂੰ ਦੱਸਣ ਵਾਲੀ ਬਣਾਂਗੀ।
ਤੇ ਜਿਹੜਾ ਮਾਸੀ ਦਾ ਪਿੰਡ ਆ ਉਹੋ ਸੰਦੀਪ ਦਾ ਪਿਛਲੇ ਜਨਮ ਦਾ ਪਿੰਡ ਨਿਕਲਿਆ।
ਅੱਛਾ, ਇਹਨੇ ਕੋਈ ਹਰਕਤ ਤਾਂ ਨਹੀਂ ਕੀਤੀ ਉੱਥੇ ਐਸੀ ਵੈਸੀ?
ਹੁਣ ਪਤਾ ਲੱਗੂਗਾ ਸਾਰੀ ਕਹਾਣੀ ਦਾ ਕਿ ਇਹਦਾ ਮਾਂ ਪਿਓ ਕਿੱਥੇ ਆ ਤੇ ਇਹ ਤਾਏ ਤਾਈ ਦੇ ਕੋਲ ਰਹਿੰਦੀ ਕਿਉਂ ਸੀ। ਅਸੀਂ ਜਦੋਂ ਸ਼ਹਿਰ ਚੱਲੇ ਸੀਗੇ, ਮੈਂ ਤਾਂ ਕਹਿੰਦਾ ਪਹਿਲਾਂ ਉਧਰੋਂ ਹੀ ਹੋ ਕੇ ਆਉਂਦੇ ਆ।
ਚੱਲ ਪਹਿਲੇ ਉਧਰੋਂ ਹੀ ਹੋ ਆਓ ਤੁਸੀਂ।
ਹੋਰ ਕੀ ਮੰਮੀ, ਮੈਂ ਕਹਿੰਦਾ ਤੁਸੀਂ ਵੀ ਚੱਲੋ ਨਾਲ ਹੀ।
ਨਹੀਂ ਨਹੀਂ, ਤੁਸੀਂ ਚੱਲ ਜਾਓ।
ਚੱਲ ਠੀਕ ਆ ਮੰਮੀ, ਫਿਰ ਅਸੀਂ ਛੇਤੀ ਨਿਕਲਦੇ ਆ।
ਵੇਖ ਲਈ, ਆ ਗਿਆ ਨਾ ਫੋਨ।
ਮੰਮੀ, ਮੇਰੇ ਮੰਨਣ 'ਚ ਤੇ ਨਹੀਂ ਇਹ ਗੱਲਾਂ ਆਉਂਦੀਆਂ, ਪਰ ਜੇ ਕਹਿਣ ਡਿਆ ਮੈਨੂੰ ਫੋਨ ਆਇਆ ਵਾ, ਚਲੋ ਗਿਆ ਹੀ ਆ ਮਿਲਣ, ਵੇਖ ਲੈਂਦੇ ਆ ਕੀ ਗੱਲ ਸੁਣ ਕੇ ਆਉਂਦਾ ਏ।
ਚੱਲ ਕੋਈ ਨਹੀਂ, ਸ਼ਾਮਾਂ ਤੱਕ ਪਤਾ ਲੱਗ ਹੀ ਜਾਣਾ ਆ।
ਉਹ ਚਲੋ ਮੈਂ ਕਿਹੜਾ ਦੋਖੀ ਆ ਇਹਨਾਂ ਦਾ, ਜੇ ਪਤਾ ਲੱਗ ਜਾਏਗਾ ਤੇ ਵਧੀਆ ਹੀ ਗੱਲ ਆ। ਮੈਂ ਤੇ ਬਸ ਸਮਝਾਉਣ ਡਿਆ ਹਾਂ, ਹੋਰ ਮੇਰਾ ਵੈਰ ਥੋੜ੍ਹੀ ਕਿਸੇ ਨਾਲ ਕੋਈ।
ਜੀਤੇ, ਮੈਂ ਤੇ ਰੱਬ ਅੱਗੇ ਇਹੋ ਅਰਦਾਸ ਕਰਨੀ ਆ ਵੀ ਵਿਚਾਰੀ ਦੇ ਪਰਿਵਾਰ ਦਾ ਪਤਾ ਲੱਗ ਜੇ।
ਜਲਦੀ ਆ ਯਾਰ। ਯਾਰ ਸੱਚ ਮੇਰੀ ਗੱਲ ਸੁਣ,
ਹਾਂਜੀ।
ਤੂੰ ਪੱਕਾ ਪਛਾਣ ਤੇ ਲਏਂਗੀ ਨਾ ਜੇ ਤਾਇਆ ਤਾਈ ਤੇਰੇ ਸਾਹਮਣੇ ਆਉਣਗੇ?
ਹਾਂਜੀ ਤਜਿੰਦਰ, ਮੈਂ ਪੱਕਾ ਪਹਿਚਾਣ ਲਾਂਗੀ ਉਹਨਾਂ ਨੂੰ, ਮੈਨੂੰ ਉਹਨਾਂ ਦੇ ਚਿਹਰੇ ਯਾਦ ਆ।
ਚੱਲ ਠੀਕ ਆ, ਤੇ ਤੂੰ ਬਿਲਕੁਲ ਵੀ ਕਿਸੇ ਗੱਲ ਤੋਂ ਘਬਰਾਉਣਾ ਨਹੀਂ, ਠੀਕ ਆ? ਮੈਂ ਤੇਰੇ ਨਾਲ ਆ।
ਚਲੋ।
ਚੱਲ ਬੈਠ, ਛੇਤੀ ਚੱਲਦੇ ਆ। ਘਰ ਤੇ ਇਹੋ ਦੱਸਿਆ ਵਾ ਦੀਦੀ ਨੇ। ਖੜਕਾਵਾਂ ਬੂਆ?
ਘਰ ਦਾ ਤਾਂ ਮੈਨੂੰ ਪਤਾ ਨਹੀਂ ਆ, ਮੈਨੂੰ ਲੱਗਦਾ ਤਾਈ ਹੁਣਾਂ ਨਵਾਂ ਘਰ ਬਣਾ ਲਿਆ ਵਾ, ਪਰ ਲਾਗੇ ਸਾਗੇ ਦਾ ਥਾਂ ਵੇਖ ਕੇ ਤਾਂ ਮੈਨੂੰ ਇਹੋ ਲੱਗਦਾ ਵਾ ਕਿ ਘਰ ਇਹੋ ਹੀ ਆ।
ਮਾਰਾਂ ਬੈਲ? ਪੱਕਾ ਤੁਸੀਂ ਪਛਾਣ ਲਓਗੇ ਨਾ ਤਾਏ ਤਾਈ ਨੂੰ?
ਹਾਂਜੀ, ਮੈਨੂੰ ਉਹਨਾਂ ਦੀ ਸ਼ਕਲ ਯਾਦ ਆਉਂਦੀ ਆ, ਮੈਂ ਪਹਿਚਾਣ ਲਾਂਗੀ।
ਚਲੋ ਮੈਂ ਬੈਲ ਮਾਰਦਾ।
ਬਾਹਰ ਪਤਾ ਨਹੀਂ ਕੌਣ ਆ ਗਿਆ ਵੇਲੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਪਿੰਡ ਨਾ ਇੱਥੇ ਮਾਸੀ ਜੀ ਆ ਮੇਰੇ, ਤੇ ਉਹਨਾਂ ਵੱਲੋਂ ਆਏ ਸੀ ਅਸੀਂ।
ਅੱਛਾ, ਚਲੋ ਉਹ ਤਾਂ ਠੀਕ ਆ, ਪਰ ਮੈਂ ਤੁਹਾਨੂੰ ਪਛਾਣਿਆ ਨਹੀਂ।
ਤਾਈ ਜੀ, ਮੈਂ ਤੁਹਾਡੀ ਪ੍ਰਭ।
ਪ੍ਰਭ? ਕਿਹੜੀ ਪ੍ਰਭ? ਮੈਂ ਨਹੀਂ ਕਿ ਪ੍ਰਭ ਨੂੰ ਜਾਣਦੀ। ਤੁਸੀਂ ਤਾਂ ਨਾ ਮੈਨੂੰ ਕਿਤੇ ਲੁੱਟਣ ਵਾਲੇ ਲੱਗਦੇ ਜੇ।
ਅਸੀਂ ਆਂਟੀ ਜੀ ਲੁੱਟਣ ਵਾਲੇ ਕੋਈ ਨਹੀਂ ਆ।
ਉਹ ਕੀ ਰੌਲੀ ਪਾਈ ਆ? ਕੌਣ ਆ?
ਆ ਵੇਖ ਲਓ ਤੁਸੀਂ ਆਣ ਕੇ, ਕਹਿੰਦੀ ਮੈਂ ਤੁਹਾਡੀ ਪ੍ਰਭ।
ਕਿਹੜੀ ਪ੍ਰਭ? ਅਸੀਂ ਕਿਸੇ ਪ੍ਰਭ ਨੂੰ ਨਹੀਂ ਜਾਣਦੇ।
ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਤੁਹਾਨੂੰ ਤਾਇਆ ਜੀ ਕਹੀ ਜਾਂਦੀ ਹੈ, ਮੈਨੂੰ ਤਾਈ ਜੀ ਕਹੀ ਜਾਂਦੀ ਹੈ। ਵੀ ਮੁੰਡੇ ਤੈਨੂੰ ਇੱਕ ਸੁਣਿਆ ਨਹੀਂਗਾ? ਅਸੀਂ ਨਹੀਂ ਤੁਹਾਨੂੰ ਜਾਣਦੇ ਤੇ ਭਲੀ ਭਾਂਤ ਘਰੋਂ ਬਾਹਰ ਚਲ ਜਾਓ, ਤੁਹਾਡੇ ਵਾਸਤੇ ਚੰਗੀ ਗੱਲ ਆ।
ਆਂਟੀ ਤੁਸੀਂ ਐਵੇਂ ਗੁੱਸਾ ਨਾ ਕਰੋ, ਮੈਨੂੰ ਵੀ ਪਤਾ ਵਾ ਕਿ ਸ਼ਕਲ ਵੇਖ ਕੇ ਤੁਸੀਂ ਇਹਨੂੰ ਨਹੀਂ ਪਛਾਣਨਾ, ਕਿਉਂਕਿ ਇਹ ਪਿਛਲੇ ਜਨਮ ਦੀ ਗੱਲ ਕਰਨ ਡਈ ਆ। ਪਿਛਲੇ ਜਨਮ ਵਿੱਚ ਇਹ ਤੁਹਾਡੀ ਭਤੀਜੀ ਸੀ ਤੇ ਇਹਦਾ ਨਾਂ ਸੀ ਪ੍ਰਭ।
ਉਹ ਸਾਡੀ ਕੋਈ ਭਤੀਜੀ ਨਹੀਂ ਗੀ, ਅਸੀਂ ਨਹੀਂ ਕਿਸੇ ਨੂੰ ਜਾਣਦੇ। ਆਪਣਾ ਕੰਮ ਕਰੋ ਜਾ ਕੇ।
ਨਾਲੇ ਅਸੀਂ ਇਹਨਾਂ ਗੱਲਾਂ 'ਚ ਨਹੀਂ ਵਿਸ਼ਵਾਸ ਕਰਦੇ, ਚੰਗਾ? ਤੁਸੀਂ ਆਪਣਾ ਰਾਹ ਨਾਪੋ ਜਾ ਕੇ।
ਤਾਈ ਜੀ, ਮੈਨੂੰ ਪਿਛਲਾ ਜਨਮ ਸਾਰਾ ਕੁਝ ਯਾਦ ਆ। ਤੁਹਾਡੇ ਆ- ਇੱਥੇ ਦੋ ਕਮਰੇ ਹੁੰਦੇ ਸੀ ਤੇ ਇੱਥੇ ਅੰਬ ਦਾ ਬੂਟਾ ਹੁੰਦਾ ਸੀ ਲੱਗਾ। ਤੁਹਾਨੂੰ ਕੁਝ ਯਾਦ ਨਹੀਂ ਹੈਗਾ? ਇੱਥੇ ਵਿਹੜੇ ਵਿੱਚ ਮੈਂ ਖੇਡਦੀ ਰਹੀ ਆ। ਹੁਣ ਤੁਸੀਂ ਸਾਰਾ ਕੁਝ ਨਵਾਂ ਬਣਾ ਲਿਆ ਵਾ।
ਉਹ ਕੁੜੀਏ, ਤੂੰ ਬਹੁਤੀ ਸਿਆਣੀ ਨਾ ਬਣ। ਪਿਛਲੇ ਕਮਰੇ ਜਿਹੜੇ ਆ ਨਾ, ਉਹ ਸਾਡੇ ਸਾਰੇ ਪਿੰਡ ਨੂੰ ਪਤਾ ਵਾ। ਇਹਨਾਂ ਦੇ ਕਮਰੇ ਹੈਗੇ ਸੀ ਤੇ ਆਹ ਨਵਾਂ ਬਣਾਇਆ ਵਾ, ਇਹ ਸਾਰਿਆਂ ਨੂੰ ਪਤਾ ਵਾ। ਠੀਕ ਆ? ਇਹ ਕੋ ਪਿਛਲੇ ਜਨਮ ਦੀ ਗੱਲ ਆ।
ਸੰਦੀਪ, ਤੈਨੂੰ ਜਿਹੜੀ ਸ਼ਕਲ ਦਿਖਦੀ ਸੀਗੀ ਉਹ ਇਹੋ ਤਾਇਆ ਤਾਈ ਸੀਗੇ?
ਹਾਂਜੀ ਤਜਿੰਦਰ, ਇਹੋ ਦੋਨੋਂ ਦਿਖਦੇ ਸੀ ਮੈਨੂੰ।
ਉਹ ਤੁਸੀਂ ਜਾ ਕੇ ਆਪਣਾ ਕੰਮ ਕਰੋ। ਇਹ ਕੋਈ ਨਵਾਂ ਤਰੀਕਾ ਲੱਭਾ ਲੁੱਟਣ ਦਾ?
ਅਸੀਂ ਲੁੱਟਣ ਵਾਲੇ ਨਹੀਂ, ਅਸੀਂ ਵੀ ਚੰਗੇ ਘਰ ਬਾਹਰ ਤੋਂ ਆ। ਤੁਸੀਂ ਐਵੇਂ ਮੁਕਰੋ ਨਾ, ਗੱਲ ਦੱਸੋ ਗੱਲ ਕੀ ਸੀ? ਤੁਹਾਡੀ ਭਤੀਜੀ ਹੈਗੀ ਸੀ ਨਾ ਪਹਿਲੋਂ?
ਉਹ ਸਾਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ, ਜੋ ਅੱਗੇ ਬੰਦ ਕਰੋ।
ਆ ਗੇਟ ਬੰਦ ਕਰ, ਐਵੇਂ
ਤਾਈ ਜੀ, ਮੇਰੀ ਗੱਲ ਤੇ
ਤੂੰ
ਦੁਪਹਿਰੇ ਗੇਟ ਖੋਲ ਕੇ
ਸੁਣੋ।
ਚੱਲ ਬਾਹਰ,
ਤਾਈ ਜੀ,
ਬਹਿ ਗਈ ਆ।
ਚੱਲ, ਅਸੀਂ ਨਹੀਂ ਜਾਣਦੇ ਤੈਨੂੰ।
ਕੰਮ ਕਰੋ ਆਪਣਾ ਜਾ ਕੇ।
ਹੁਣ ਕੀ ਕਰੀਏ ਆਪਾਂ? ਇਹ ਤਾਂ ਮੰਨਣ ਨਹੀਂ ਡੇ।
ਹੋਰ ਗੱਲਾਂ ਦੀ ਗੱਲਾਂ ਸੰਦੀਪ, ਇਦਾਂ ਤੈਨੂੰ ਧੱਕਾ ਨਹੀਂ ਮਾਰਨਾ ਚਾਹੀਦਾ।
ਇਹ ਬੰਦੇ ਤੇ ਗਲਤ ਹੈਗੇ ਆ, ਇਹ ਤੇ ਗੱਲ ਪੱਕੀ ਆ।
ਤੁਸੀਂ ਏਦਾਂ ਕਿੱਦਾਂ ਕਹਿ ਸਕਦੇ ਜੇ?
ਯਾਰ ਲੱਗਣ ਹੀ ਡਿਆ ਉਹਨਾਂ ਦੀ ਬੋਲਬਾਣੀ ਤੋਂ। ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਕਿ ਇਹ ਸੱਚੀ ਪ੍ਰਾਬੀ ਆ, ਤਾਂ ਹੀ ਤਾਂ ਉਹਨਾਂ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ।
ਤਜਿੰਦਰ, ਚਲੋ ਇੱਥੋਂ। ਤਾਇਆ ਤਾਈ ਤੇ ਜਰਾ ਵੀ ਨਹੀਂ ਬਦਲੇ, ਤੇ ਜਿੱਦਾਂ ਦੇ ਪਹਿਲੇ ਸੀ ਉਦਾਂ ਦੇ ਹੀ ਹੁਣ ਆ।
ਕੋਈ ਗੱਲ ਨਹੀਂ, ਜੋ ਵੀ ਇਹਨਾਂ ਨੇ ਤੇਰੇ ਨਾਲ ਕੀਤਾ ਨਾ ਪਿਛਲੇ ਜਨਮ 'ਚ, ਉਹਦੀ ਸਜ਼ਾ ਤੇ ਇਹਨਾਂ ਨੂੰ ਮਿਲ ਕੇ ਰਹੂਗੀ।
ਇਹ ਨਵੀਆਂ ਰਿਸ਼ਤੇਦਾਰੀਆਂ ਕੱਢਣ ਲੱਗ ਪਈ ਆਣ ਕੇ।
ਹੋਰ ਮੈਨੂੰ ਤਾਂ ਫਿਕਰ ਪਿਆ ਗਿਆ ਵੀ ਇਹ ਕੌਣ ਆ ਗਏ ਆ।
ਉਹ ਤੈਨੂੰ ਵੀ ਆਖਿਆ ਵਾ ਦੁਪਹਿਰੇ ਗੇਟ ਗੂਟ ਘੱਟ ਖੋਲਿਆ ਕਰ।
ਬੈਲ ਹੋਈ ਸੀ, ਮੈਂ ਤੇ ਵੇਖਣ ਚੱਲ ਗਈ, ਮੈਨੂੰ ਕੀ ਪਤਾ ਕੌਣ ਹੈ ਅੱਗੇ ਤੇ ਕੌਣ ਨਹੀਂ।
ਚੱਲ ਠੀਕ ਆ, ਗਾਂਹ ਤੋਂ ਧਿਆਨ ਰੱਖੀ।
ਧਿਆਨ ਰੱਖੂੰਗੀ, ਪਰ ਇੱਕ ਤਾਂ ਮੈਨੂੰ ਫਿਕਰ ਜਿਹਾ ਪੈ ਗਿਆ, ਇਹ ਕਿਹੜੇ ਜਨਮ ਦੀਆਂ ਗੱਲਾਂ ਕਰਦੀ ਆ?
ਉਹ ਮੈਂ ਇਹਨਾਂ ਗੱਲਾਂ 'ਚ ਵਿਸ਼ਵਾਸ ਨਹੀਂ ਰੱਖਦਾ, ਪਤਾ ਨਹੀਂ ਕਿਹੜਿਆਂ ਜਨਮਾਂ ਦੀਆਂ ਗੱਲਾਂ ਕਰੀ ਜਾਂਦੇ ਆ। ਇਹੋ ਜਿਹੇ ਬਹੁਤੇ ਲੋਕ ਠੱਗੀਆਂ ਮਾਰਨ ਹੀ ਆਉਂਦੇ ਆ, ਠੀਕ ਆ ਨਾ?
ਤਾਇਆ ਜੀ,
ਹਾਂ ਤੂੰ ਦੱਸ ਕੀ ਕਹਿਣਾ?
ਤਾਇਆ ਜੀ, ਭਤੀਜਾ ਤੁਹਾਡਾ ਤੇ ਮੈਂ ਵਾਂ, ਇਹ ਕੌਣ ਸੀਗੀ? ਕਹਿ ਰਹੀ ਮੈਂ ਵੀ ਤੁਹਾਡੀ ਭਤੀਜੀ ਹਾਂ। ਨਾਲੇ ਤੁਹਾਨੂੰ ਤਾਇਆ ਜੀ ਕਹਿਣ ਡਈ ਸੀ, ਮੈਂ ਕੋਠੇ ਚੜ੍ਹ ਕੇ ਵੇਖਣ ਡਿਆ ਹਾਂ।
ਉਹ ਤੂੰ ਆਪਣੇ ਕੰਮ ਨਾਲ ਕੰਮ ਰੱਖ, ਉਹਨਾਂ ਅੱਗੇ ਦਿਮਾਗ ਖਰਾਬ ਕੀਤਾ ਹੋਰ ਡਿਆ ਤੂੰ ਆਣ ਕੇ। ਚੱਲ ਉੱਥੇ
ਆ ਵੇਖ ਲੋ ਇਹਦੇ ਕੰਮ, ਕਿਹੋ ਜਿਹੀਆਂ ਗੱਲਾਂ ਕਰਨ ਡਿਆ। ਇਹਨੂੰ ਗੱਲਾਂ ਵਿੱਚ ਇੰਨਾ ਕੰਨ ਰਸ ਆ ਨਾ, ਸੁਣਦਾ ਰਹਿੰਦਾ ਵੀ ਕੀ ਗੱਲਬਾਤ ਕਰਦੇ ਤੇ ਕੀ ਨਹੀਂ, ਕੌਣ ਘਰ ਆਉਂਦਾ ਤੇ ਕੌਣ ਨਹੀਂ। ਕੋਠੇ ਚੜ੍ਹ ਕੇ ਵੇਖਣ ਡਿਆ ਆ।
ਇਹਨੂੰ ਨਾ ਉੱਥੇ ਵਾੜੋ ਹਵੇਲੀ, ਬੈਠਾ ਰਿਹਾ ਕਰੇ ਉੱਥੇ, ਕੋਈ ਲੋੜ ਨਹੀਂ ਇੱਥੇ ਘਰ ਲਿਆਉਣ ਦੀ।
ਜੇ ਹਵੇਲੀ ਵਾੜਿਆ ਸੀ, ਉੱਥੇ ਕੋਈ ਨਾ ਕੋਈ ਪਿੰਡ ਦਾ ਆਣ ਕੇ ਨਾ ਇਹਦੇ ਨਾਲ ਗੱਲੀ ਬਾਤੀ ਲੱਗ ਜਾਂਦਾ ਸੀ। ਉੱਥੋਂ ਇਹਨੂੰ ਘਰ ਲਿਆਂਦਾ ਤੇ ਹੁਣ ਘਰੋਂ ਫੇਰ ਹਵੇਲੀ ਘੱਲਦਾ। ਮੈਨੂੰ ਤੇ ਇਹਦਾ ਫਿਕਰ ਪਿਆ ਜੇ। ਪਹਿਲਾਂ ਪੁੱਛਣ ਡਿਆ ਸੀ ਆਪਣੇ ਮਾਂ ਪਿਓ ਵੱਲੋਂ, ਹੁਣ ਇਹਨੂੰ ਨਾ ਥੋੜਾ ਸ਼ੱਕ ਜਿਹਾ ਹੋਣ ਡਿਆ ਲੱਗਦਾ ਵੀ ਇਹ ਭਤੀਜੀ ਕਿਹੜੀ ਆ। ਤੁਸੀਂ ਨਾ ਧਿਆਨ ਰੱਖੋ ਥੋੜਾ ਜਿਹਾ ਇਹਦੇ ਵੱਲ,
ਕੋਈ ਨਹੀਂ ਕਰਦਾ ਇਲਾਜ ਇਹਦਾ ਮੈਂ। ਉੱਥੇ ਵਾੜ ਕੇ ਨਾ ਜਿੰਦਰਾ ਮਾਰਦੀ ਦਾ ਬਾਹਰੋਂ, ਇਦਾਂ ਹੀ ਕਰਨੀ ਹੁਣ।
ਇਦਾਂ ਹੀ ਕਰੋ, ਘੱਟੋ ਘੱਟ ਬਾਹਰ ਤਾਂ ਨਾ ਨਿਕਲੇ, ਨਾ ਕੋਈ ਇਹਦੇ ਲਾਗੇ ਆਵੇ ਤੇ ਨਾ ਕਿਸੇ ਦੇ ਲਾਗੇ ਇਹ ਜਾਵੇ।
ਗੱਲਾਂ ਸੁਣਦਾ ਰਹਿੰਦਾ ਲੋਕਾਂ ਦੀਆਂ।
ਅੱਜ ਤੇ ਇੱਕ ਗੱਲ ਪੁੱਛਣ ਡਿਆ, ਕੱਲ ਉਹਨੇ ਚਾਰ ਹੋਰ ਪੁੱਛਣੀਆਂ ਨੇ।
ਕਰਦਾ ਇਲਾਜ ਦਾ।
ਚਲੋ ਮੈਂ ਵੀ ਵੇਖਾਂ ਘਰ ਦਾ ਕੰਮ ਕੁਮ, ਨਵੀਂ ਮੁਸੀਬਤ ਪੈ ਗਈ ਹੈ।
ਕੀ ਬਣਿਆ ਫਿਰ ਉੱਥੇ? ਮਿਲੇ ਇਹਦੇ ਤਾਇਆ ਤਾਈ ਤੈਨੂੰ?
ਮੰਮੀ, ਤਾਇਆ ਤਾਈ ਤੇ ਮਿਲ ਪਏ ਸੀਗੇ, ਪਰ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਤੇ ਮੈਨੂੰ ਉਹਨਾਂ ਦੀ ਗੱਲਾਂ ਤੋਂ ਇਹ ਵੀ ਲੱਗਦਾ ਆ ਕਿ ਸੰਦੀਪ ਦੇ ਨਾਲ ਉਹਨਾਂ ਦਾ ਕੋਈ ਕਨੈਕਸ਼ਨ ਤੇ ਹੈਗਾ ਆ।
ਅੱਛਾ, ਪਹਿਚਾਨਿਆ ਨਹੀਂ ਉਹਨਾਂ ਨੇ ਸੰਦੀਪ ਨੂੰ?
ਮੰਮੀ, ਉਹਨਾਂ ਨੇ ਸੰਦੀਪ ਨੂੰ ਕਿੱਥੋਂ ਪਛਾਣਨਾ ਆ? ਸੰਦੀਪ ਤੇ ਕਹਿੰਦੀ ਮੈਂ ਉਦੋਂ ਦਸਾਂ ਬਾਰਾਂ ਸਾਲਾਂ ਦੀ ਸੀਗੀ, ਪਰ ਸੰਦੀਪ ਨੇ ਉਹਨਾਂ ਨੂੰ ਪਛਾਣ ਲਿਆ
ਅੱਛਾ,
ਕਿ ਸੱਚੀ ਉਹਦੇ ਤਾਇਆ ਤਾਈ ਸੀਗੇ।
ਚੱਲ ਇਹ ਤੇ ਪਤਾ ਲੱਗ ਗਿਆ ਨਾ ਵੀ ਇਹਦੇ ਤਾਇਆ ਤਾਈ ਹੈਗੇ ਆ।
ਮੰਮੀ, ਪਤਾ ਤੇ ਲੱਗ ਗਿਆ, ਪਰ ਅਜੇ ਵੀ ਬੜਾ ਕੁਝ ਪਤਾ ਲਾਉਣਾ ਬਾਕੀ ਆ।
ਜੇ ਤੂੰ ਤਾਏ ਤਾਈ ਨੂੰ ਮਿਲਿਆ ਹਾਂ ਉਹਦੇ, ਤੇ ਉਹਨਾਂ ਨੇ ਤੈਨੂੰ ਦੱਸੀ ਨਹੀਂ ਕੋਈ Story?
Story ਉਹਨਾਂ ਨੇ ਸਵਾਹ ਦੱਸਣੀ ਸੀ। ਉੱਥੇ ਜਾ ਕੇ ਜਦੋਂ ਅਸੀਂ ਨਾਂ ਲਿਆ ਨਾ ਵੀ ਇਹ ਪ੍ਰਭ ਆ, ਉਹਨਾਂ ਦਾ ਮੂੰਹ ਵੇਖਣ ਵਾਲਾ ਸੀਗਾ। ਦੋਵੇਂ ਜਣੇ ਡਰ ਗਏ ਸੀਗੇ। ਨਾਲੇ ਉਹਨਾਂ ਨੇ ਸਾਡੇ ਨਾਲ ਬਦਸਲੂਕੀ ਵੀ ਕੀਤੀ ਸੀ। ਉਹਨਾਂ ਨੇ ਸੰਦੀਪ ਨੂੰ ਧੱਕਾ ਮਾਰਿਆ ਸੀ।
ਉਹ ਜੇ ਉਹ ਇੰਨੇ ਅੜਬ ਆ ਤੇ ਕਿਉਂ ਪੰਗੇ ਲੈਣ ਡਿਆ? ਉਹ ਕੱਲ੍ਹ ਹੀ ਦੁਸ਼ਮਣੀ ਪਾਉਣੀ ਅਸੀਂ ਕਿਸੇ ਨਾਲ। ਤੂੰ ਸੰਦੀਪ ਨੂੰ ਸਮਝਾ ਵੀ ਆਪਣਾ ਘਰ ਬਾਰ ਲੈ ਕੇ ਤੁਰੇ, ਤੂੰ ਤਾਂ ਚੱਲ ਪਿਆ ਦੁਸ਼ਮਣੀਆਂ ਪਾਉਣ।
ਭਾਜੀ, ਦੁਸ਼ਮਣੀ ਤੇ ਹੁਣ ਪੈ ਗਈ ਆ। ਉਹਨਾਂ ਨੇ ਸੰਦੀਪ ਨੂੰ ਧੱਕਾ ਮਾਰਿਆ ਸੀ, ਹੁਣ ਇਹ ਗੱਲ ਦਾ ਹਿਸਾਬ ਕਿਤਾਬ ਤੇ ਹੋ ਕੇ ਰਹੂਗਾ। ਉਹ ਨਾਲੇ ਜਿਹੜੇ ਕਈ ਸਵਾਲ ਆ, ਉਹਨਾਂ ਦਾ ਵੀ ਤੇ ਜਵਾਬ ਲੱਭਣਾ ਨਾ। ਸੰਦੀਪ ਦਾ ਮਾਂ ਪਿਓ ਤੇ ਤਾਏ ਤਾਈ ਦਾ ਜ਼ੁਲਮ। ਨਾਲੇ ਮੰਮੀ, ਮੈਂ ਸੋਚਣ ਡਿਆ ਕਿ ਅਸੀਂ ਉੱਥੇ ਜਾ ਕੇ ਰਹੀਏ।
ਉੱਥੇ ਜਾ ਕੇ ਰਹੀਏ?
ਮੰਮੀ, ਉਸੇ ਪਿੰਡ ਵਿੱਚ ਰਵਾਂਗੇ ਤੇ ਤਾਏ ਤਾਈ ਤੇ ਅੱਖ ਰੱਖਾਂਗੇ ਨਾ, ਫੇਰ ਹੀ ਪਤਾ ਲੱਗੂਗਾ।
ਨਹੀਂ ਨਹੀਂ, ਅਸੀਂ ਨਹੀਂ ਉੱਥੇ ਜਾ ਕੇ ਰਹਿਣਾ।
ਮੰਮੀ, ਮੈਨੂੰ ਨਹੀਂ ਪਤਾ ਫਿਰ। ਇਹ ਸਾਰਾ ਕੁਝ ਸੁਲਝਾਉਣ ਵਾਸਤੇ ਸਾਨੂੰ ਉੱਥੇ ਰਹਿਣਾ ਪੈਣਾ ਆ। ਜੇ ਮੰਮੀ ਤੁਸੀਂ ਨਹੀਂ ਨਾ ਜਾਣਾ, ਫਿਰ ਮੈਂ ਤੇ ਸੰਦੀਪ ਚੱਲ ਜਾਂਦੇ ਆ। ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ, ਉਨਾ ਚਿਰ ਰਵਾਂਗੇ ਉੱਥੇ, ਮੁੜ ਕੇ ਫੇਰ ਆਪਣੇ ਘਰ ਆ ਜਾਂਗੇ।
ਤੇ ਫਿਰ ਤੁਸੀਂ ਰਹੋਗੇ ਕਿੱਥੇ?
ਮੰਮੀ, ਮਾਸੀ ਘਰ ਰਹਿ ਲਾਂਗੇ ਕਿ ਫਿਰ ਕੀ ਆ।
ਮਾਸੀ ਘਰ? ਜੇ ਇੰਨਾ ਚਿਰ ਰਹਿਣਾ ਆ ਤੇ ਪਰੇਸ਼ਾਨ ਮਾਸੀ ਨੂੰ ਜ਼ਰੂਰੀ ਕਰਨਾ ਆ? ਫਿਰ ਅਸੀਂ ਵੀ ਤੇਰੇ ਨਾਲ ਹੀ ਚੱਲ ਜਾਂਦੇ ਆ ਤੇ ਫਿਰ ਉੱਥੇ ਕਿਰਾਏ ਤੇ ਘਰ ਲੈ ਲੈਨੇ ਆ। ਮੈਂ ਤੇਰੀ ਮਾਸੀ ਨੂੰ ਕਹਿੰਨੀ ਆ ਵੀ ਸਾਨੂੰ ਕਿਰਾਏ ਤੇ ਘਰ ਲੱਭ ਦੇ।
ਚਲੋ ਇਦਾਂ ਕਰ ਲਓ ਫਿਰ, ਕਹਿ ਦਿਓ ਫਿਰ ਮਾਸੀ ਨੂੰ ਅਸੀਂ ਛੇਤੀ ਸ਼ਿਫਟ ਹੋ ਜਾਈਏ ਉੱਥੇ।
ਚੱਲ ਠੀਕ ਆ, ਮੈਂ ਕਹਿ ਦਿੰਨੀ ਆ।
ਭਾਜੀ, ਤੁਸੀਂ ਵੀ ਫਿਰ ਸਾਡੇ ਨਾਲ ਹੀ ਚੱਲਿਓ।
ਉਹਨੇ ਵੀ ਨਾਲ ਹੀ ਜਾਣਾ ਆ, ਉਹਨੇ ਹੋਰ ਕਿੱਥੇ ਜਾਣਾ? ਜੀਤੇ, ਤੂੰ ਕੀ ਕਰਨ ਡਿਆ? ਮੈਂ ਤੈਨੂੰ ਕਦੋਂ ਦੀ ਅੰਦਰ ਲੱਭਣ ਡਈ ਸੀ।
ਆਹ ਪੂਤਨਾ ਜਿਹਾ ਤੋੜਨ ਡਿਆ ਮੈਂ ਆਇਆ।
ਤੇ ਤੂੰ ਮੈਨੂੰ ਦੱਸ ਦਿੰਦਾ।
ਆਹ ਲਓ, ਆਹ ਚਟਨੀ ਬਣਾ ਲਿਓ। ਉਹ ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਨਾਲੇ ਇੱਕ, ਐਵੇਂ ਮਨ ਜਿਹਾ ਪਰੇਸ਼ਾਨ ਸੀ।
ਕਿਉਂ, ਕਿਹੜੀ ਗੱਲ ਕਰਨੀ ਆ, ਦੱਸ।
ਉਹ ਮੰਮੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਵੀ ਤੁਸੀਂ ਮੈਨੂੰ ਆਪਣੇ ਘਰ ਰੱਖਿਆ, ਨਹੀਂ ਤੇ ਅੱਜ ਕੱਲ੍ਹ ਲੋਕੀ ਜਵਾਈਆਂ ਨੂੰ ਪੁੱਛਦੇ ਨਹੀਂ ਆ। ਤੁਸੀਂ ਜੇ ਤੇ ਮੈਂ ਕਿ ਛੱਤ ਥੱਲੇ ਬੈਠਾ, ਨਹੀਂ ਤੇ ਜਿੱਦਾਂ ਮੇਰੇ ਭਰਾਵਾਂ ਨੇ ਮੇਰੇ ਨਾਲ ਕੀਤਾ ਨਾ, ਮੈਂ ਸੜਕਾਂ 'ਤੇ ਰੁੱਲ ਜਾਣਾ। ਸਿਮੀ ਜਾਣ ਤੋਂ ਬਾਅਦ ਵੀ ਤੁਸੀਂ ਮੇਰਾ ਇੰਨਾ ਕਰਨ ਡੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਤੁਹਾਡਾ ਧੰਨਵਾਦ ਕਿੱਦਾਂ ਕਰਾਂ।
ਆਹੋ ਪੁੱਤ, ਤੇਰੇ ਭਰਾਵਾਂ ਨੇ ਤੇ ਤੇਰੇ ਨਾਲ ਬੜਾ ਮਾੜਾ ਕੀਤਾ ਆ। ਘਰ ਵੀ ਧੋਖੇ ਨਾਲ ਲੈ ਲਿਆ ਤੇ ਜ਼ਮੀਨ ਜਾਇਦਾਦ ਵੀ ਲਿਖਾ ਲਈ ਤੇਰੇ ਕੋਲ। ਕੀਤੀ ਤੇ ਉਹਨਾਂ ਨੇ ਮਾੜੀ ਆ, ਪਰ ਪੁੱਤ ਅਸੀਂ ਕੀ ਕਰਦੇ, ਅਸੀਂ ਤੈਨੂੰ ਧੀ ਦਿੱਤੀ ਸੀ, ਤੈਨੂੰ ਏਦਾਂ ਥੋੜੀ ਛੱਡ ਸਕਦੇ ਸੀ ਵੀ ਤੂੰ ਸੜਕਾਂ ਤੇ ਰੁਲਦਾ ਫਿਰੇ।
ਅਗਲਿਆਂ ਤਾਂ ਨਹੀਂ ਨਾ ਮੰਮੀ ਸੋਚਿਆ, ਮੈਂ ਤੇ ਬਸ ਐਵੇਂ ਘਰ ਪਿੱਛੇ ਮਰਦਾ ਰਿਹਾ ਵਾਂ, ਭੈਣ ਭਰਾਵਾਂ ਪਿੱਛੇ ਮਰਦਾ ਰਿਹਾ ਵਾਂ, ਪਰ ਅਗਲਿਆਂ ਦੋ ਮਿੰਟ ਨਹੀਂ ਲਾਏ ਮੈਨੂੰ ਘਰੋਂ ਕੱਢਣ ਲੱਗਿਆ।
ਚੱਲ ਕੋਈ ਨਹੀਂ ਪੁੱਤ, ਬੰਦਾ ਨਹੀਂ ਮਾੜਾ ਹੁੰਦਾ, ਬੰਦੇ ਦਾ ਟਾਈਮ ਮਾੜਾ ਹੁੰਦਾ ਆ। ਹੈਗਾ ਤੂੰ ਭਾਵੇਂ ਸਾਡਾ ਜਵਾਈ ਆ, ਪਰ ਤੈਨੂੰ ਪੁੱਤਾਂ ਵਾਂਗ ਰੱਖਿਆ ਆ, ਪੁੱਤ ਬਣ ਕੇ ਦੱਸੀ।
ਆਹੋ ਮੰਮੀ, ਇਹ ਤੇ ਗੱਲ ਹੈ ਵਾ, ਮੈਂ ਤੁਹਾਡਾ ਪੁੱਤ ਹੀ ਬਣ ਕੇ ਰਵਾਂਗਾ, ਪਰ ਜੇ ਉਸ ਟਾਈਮ ਤੁਸੀਂ ਮੇਰਾ ਸਾਥ ਨਾ ਨਾ ਦਿੱਤਾ ਹੁੰਦਾ ਤੇ ਮੇਰਾ ਪਤਾ ਨਹੀਂ ਕੀ ਬਣਨਾ ਹੈ। ਅੱਜ ਚਲੋ ਸਿੰਮੀ ਵੀ ਚਲ ਗਈ ਆ ਬਾਹਰ ਤੇ ਸਾਰਾ ਕੁਝ ਵੇਖ ਲਓ ਕਿੰਨਾ ਵਧੀਆ ਹੋ ਗਿਆ। ਤੇ ਮੈਂ ਵੀ ਮੰਮੀ ਬਾਹਰ ਜਾਣ ਦਾ ਡਿਸੀਜਨ ਇਸੇ ਕਰਕੇ ਲਿਆ ਸੀ ਕਿ ਮੈਂ ਤੁਹਾਡੇ ਤੇ ਬੋਝ ਨਹੀਂ ਬਣਨਾ ਚਾਹੁੰਦਾ। ਮੈਂ ਨਹੀਂ ਚਾਹੁੰਦਾ ਕਿ ਕੋਈ ਵੀ ਮੈਨੂੰ ਕੱਲ੍ਹ ਨੂੰ ਮਿਹਣਾ ਮਾਰੇ ਵੀ ਮੈਂ ਘਰ ਜਵਾਈ ਰਹਿਣਾ। ਸਿੰਮੀ ਦਾ ਵੀਜ਼ਾ ਵੇਖ ਲਓ ਲੱਗ ਗਿਆ ਤੇ ਮੈਂ ਫੇਰ ਉੱਥੇ ਦਾ ਉੱਥੇ ਹੀ ਹਾਂ।
ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਰੱਬ ਦੀ ਮਰਜ਼ੀ ਅੱਗੇ ਕਿਸੇ ਦਾ ਜ਼ੋਰ ਥੋੜੀ ਆ। ਜੇ ਬਾਹਰ ਦਾ ਦਾਣਾ ਪਾਣੀ ਲਿਖਿਆ ਹੈ ਨਾ ਤੇਰੇ ਕਰਮਾਂ 'ਚ ਤੇ ਤੂੰ ਚਲੀ ਜਾਣਾ ਆ। ਇਹ ਘਰ ਨੂੰ ਵੀ ਤੂੰ ਆਪਣਾ ਹੀ ਘਰ ਸਮਝ ਪੁੱਤ।
ਉਹ ਮੰਮੀ, ਮੈਂ ਤੇ ਆਪਣਾ ਹੀ ਘਰ ਸਮਝਦਾ ਵਾਂ, ਤਾਂ ਹੀ ਤਾਂ ਅੱਜ ਤੱਕ ਮੈਂ ਤੁਹਾਨੂੰ ਕੋਈ ਤੰਗੀ ਨਹੀਂ ਦਿੱਤੀ। ਆ ਸਿੰਮੀ ਨੇ ਜਦੋਂ ਬਾਹਰ ਜਾਣਾ ਸੀ, ਮੈਂ ਜਿੰਨਾ ਪੈਸਾ ਧੇਲਾ, ਭਾਵੇਂ ਮੈਂ ਲੋਨ ਲਿਆ, ਭਾਵੇਂ ਇੱਧਰੋਂ ਉੱਧਰੋਂ ਫੜੇ, ਮੈਂ ਸਾਰੇ ਆਪੇ ਕਰ ਲਏ। ਤਾਂ ਕਰਕੇ ਮੈਂ ਤੁਹਾਨੂੰ ਕੋਈ ਦੁੱਖ ਨਹੀਂ ਦਿੱਤਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਚੱਲ ਜੂਗੀ, ਥੋੜ੍ਹੇ ਬਹੁਤੇ ਪੈਸੇ ਉਹ ਭੇਜਿਆ ਕਰੇਗੀ ਅਤੇ ਥੋੜ੍ਹੀ ਬਹੁਤੀ ਕਮਾਈ ਮੈਂ ਕਰਨਾ ਅਤੇ ਚੱਲ ਕਿਸ਼ਤਾਂ ਲਾਈ ਜਾਵਾਂਗੇ। ਇੱਦਾਂ ਹੀ ਆ ਫਿਰ, ਹੁਣ ਜਦੋਂ ਤੁਹਾਨੂੰ ਪਤਾ ਭੇਜਣਾ ਤਾਂ ਫਿਰ ਰਿਸਕ ਤਾਂ ਲੈਣਾ ਹੀ ਪੈਂਦਾ ਵਾ।
ਚੱਲ ਕੋਈ ਨਹੀਂ ਪੁੱਤ, ਸਾਰਾ ਕੁਝ ਸਹੀ ਹੋ ਜਾਣਾ ਆ, ਤੂੰ ਫਿਕਰ ਨਾ ਕਰ। ਆ ਜਾ ਅੰਦਰ ਚੱਲੀਏ।
ਪੱਕਾ ਤਾਇਆ ਤਾਈ ਮੇਰੇ ਕੋਲ ਕੁਛ ਲੁਕਾਉਣ ਡੇ ਆ। ਮੈਨੂੰ ਕਿਉਂ ਲੱਗਦਾ ਵਾ ਕਿ ਮੇਰੀ ਇੱਕ ਭੈਣ ਵੀ ਹੈਗੀ ਆ। ਤਾਇਆ ਤਾਈ ਕੁਛ ਨਾ ਕੁਛ ਤੇ ਲੁਕਾਉਣ ਡੇ ਆ। ਜਦੋਂ ਬਾਹਰ ਜਾਂਦਾ ਹਾਂ ਤੇ ਲੋਕੀ ਮੈਨੂੰ ਦੱਸ ਦਿੰਦੇ ਹੁੰਦੇ ਸੀਗੇ ਕੋਈ ਨਾ ਕੋਈ ਗੱਲ, ਪਰ ਹੁਣ ਤੇ ਹੁਣ ਤੇ ਇਹਨਾਂ ਨੇ ਮੇਰਾ ਘਰੋਂ ਬਾਹਰ ਨਿਕਲਣਾ ਹੀ ਬੰਦ ਕਰਤਾ ਵਾ। ਜੇ ਬਾਹਰ ਜਾਵਾਂ ਤੇ ਮਾਰਦੇ ਆ। ਕਰਾਂ ਤੇ ਕਰਾਂ ਕੀ ਹੁਣ ਮੈਂ, ਕੁਛ ਸਮਝ ਨਹੀਂ ਲੱਗਣ ਡਈ ਮੈਨੂੰ। ਘਰੋਂ ਡੱਕ ਕੇ ਰੱਖਿਆ ਇਹਨਾਂ ਨੇ। ਰੱਬਾ, ਪਤਾ ਨਹੀਂ ਕਿਹੜੇ ਕਰਮਾਂ ਦੀ ਸਜ਼ਾ ਦੇਣ ਡਿਆ ਮੈਨੂੰ। ਜੇ ਮੇਰਾ ਆਪਣਾ ਮਾਂ ਪਿਓ ਹੁੰਦਾ, ਉਹਨਾਂ ਨੇ ਕਦੀ ਨਹੀਂ ਇੰਨਾ ਮਾਰਨਾ ਮੈਨੂੰ ਜਿੰਨਾ ਕਿ ਤਾਇਆ ਮਾਰਦਾ ਵਾ। ਪਹਿਲਾਂ ਮੇਰੀ ਬਾਂਹ ਤੋੜਤੀ ਤੇ ਬਾਅਦ 'ਚ ਉੱਦਣ ਉੱਦਣ ਡੰਡਾ ਲੈ ਕੇ ਪੈ ਗਿਆ। ਪਤਾ ਨਹੀਂ ਮੈਂ ਕੀ ਵਿਗਾੜਿਆ ਕਿਸੇ ਦਾ। ਰੱਬਾ, ਕਦੀ ਨਾ ਕਿਸੇ ਦੇ ਮਾਂ ਪਿਓ ਖੋਈ, ਜਿੱਦਾਂ ਮੇਰੇ ਨਾਲ ਹੋਣ ਡਿਆ ਇੱਦਾਂ ਕਦੀ ਕਿਸੇ ਨਾਲ ਨਾ ਹੋਏ।